ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਜਵਾਹਰ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਕਰਦੇ ਪਏ ਹਾਂ। ਤਾਂ ਉਹਦੇ ਵਿੱਚ ਬੇਟਾ ਆਪਾਂ ਮੈਂਟਲ ਐਬਿਲਿਟੀ ਵਾਲਾ ਸਾਲ ਦੋ ਹਜ਼ਾਰ ਚੌਵੀ 'ਚ ਜਿਹੜਾ ਪੇਪਰ ਆਇਆ ਸੀ, ਉਹ ਸ਼ੁਰੂ ਕੀਤਾ ਹੋਇਆ। ਉਹਦੇ ਬਾਰਾਂ ਸਵਾਲ ਕਰ ਲਏ ਬੇਟਾ ਆਪਾਂ। ਤੁਹਾਨੂੰ ਦੱਸਿਆ ਸੀ ਚਾਲੀ ਸਵਾਲ ਆਉਂਦੇ ਆ ਤੇ ਇਹ ਚਾਰ ਚਾਰ ਸਵਾਲਾਂ ਦੇ ਸੈੱਟ ਆ ਜਿਹੜੇ ਉਹਦੇ ਵਿੱਚ ਪ੍ਰਸ਼ਨ ਆਉਂਦੇ ਆ। ਚਾਰ ਸਵਾਲਾਂ ਦੇ ਇੱਕੋ ਜਿਹੀ ਪੈਟਰਨ ਹੁੰਦਾ ਸਾਰੇ ਦਾ ਸਾਰਾ, ਠੀਕ ਹੈ। ਹੁਣ ਆਪਾਂ ਭਾਗ ਚਾਰ ਦੇ ਉੱਤੇ ਪਹੁੰਚੇ ਹੋਏ ਹਾਂ। ਭਾਗ ਚਾਰ ਦੇ ਵਿੱਚ ਧਿਆਨ ਨਾਲ ਪੜ੍ਹੋ। ਕਹਿੰਦਾ ਪ੍ਰਸ਼ਨ ਸੰਖਿਆ ਬਾਰਾਂ ਤੋਂ ਸੋਲਾਂ ਵਿੱਚ ਖੱਬੇ ਪਾਸੇ ਤਿੰਨ ਪ੍ਰਸ਼ਨ ਚਿੱਤਰ ਦਰਸਾਏ ਗਏ ਹਨ ਅਤੇ ਸੱਜੇ ਹੱਥ ਆ ਜਿਹੜੇ ਕਹਿੰਦਾ ਪਿਆ ਉੱਤਰ ਚਿੱਤਰ ਦਿੱਤੇ ਗਏ ਆ। ਪ੍ਰਸ਼ਨ ਚਿੱਤਰ ਵਿੱਚ ਪ੍ਰਸ਼ਨ ਚਿੱਤਰ ਇੱਕ ਲੜੀ ਵਿੱਚ ਹਨ। ਲੜੀ ਨੂੰ ਪੂਰਾ ਕਰਨ ਦੇ ਲਈ ਸੱਜੇ ਪਾਸੇ ਵੱਲ ਜਿਹੜੇ ਚਿੱਤਰ ਦਿੱਤੇ ਹੋਏ ਆ, ਇਹਨਾਂ ਦੇ ਵਿੱਚੋਂ ਬੇਟਾ ਖੱਬੇ ਪਾਸੇ ਇੱਕ ਖਾਲ ਪ੍ਰਸ਼ਨ ਚਿੰਨ੍ਹ ਚਿੱਤਰ ਦੇ ਖਾਲੀ ਥਾਂ 'ਤੇ ਰੱਖਿਆ ਜਾ ਸਕੇ, ਉਹ ਆਪਾਂ ਉੱਤਰ ਚਿੱਤਰ ਚੁਣਨਾ ਆ, ਜਿਹੜਾ ਕਿ ਇੱਥੇ ਜਿਹੜਾ ਚੌਥਾ ਖਾਲੀ ਸਥਾਨ ਹੈਗਾ ਇਸ ਲੜੀ ਨੂੰ ਪੂਰਾ ਕਰਦਾ ਹੋਇਆ ਇੱਥੇ ਰੱਖਿਆ ਜਾ ਸਕੇ। ਠੀਕ ਹੈ ਬੇਟਾ, ਇੱਥੋਂ ਥੋੜ੍ਹਾ ਜਿਹਾ ਮਿਸਪ੍ਰਿੰਟ ਹੋਇਆ ਹੋਇਆ ਹੈ, ਇਸ ਕਰਕੇ ਥੋੜ੍ਹੀ ਜਿਹੀ ਸਮੱਸਿਆ ਆਉਂਦੀ ਹੈ। ਮੇਰਾ ਖਿਆਲ ਹੈ ਤੁਹਾਨੂੰ ਗੱਲ ਸਮਝ ਲੱਗ ਗਈ। ਉਹ ਕੀ ਕਹਿੰਦਾ ਪਿਆ ਵੀ ਇਹ ਤਿੰਨ ਚਿੱਤਰ ਆ ਜਿਹੜੇ ਇੱਕ ਲੜੀ ਦੇ ਵਿੱਚ ਹੈ, ਆਹ ਉੱਤਰ ਚਿੱਤਰ ਆ। ਉੱਤਰ ਚਿੱਤਰ ਦੇ ਵਿੱਚੋਂ ਦੇਖ ਕੇ ਦੱਸਣਾ ਇਹਨਾਂ ਚਾਰਾਂ ਚੋਂ ਕਿਹੜਾ ਐਸ ਕੜਛੀ ਵਾਲਾ ਸਥਾਨ ਆ ਜਿਹੜਾ ਸਾਈਨ ਆਫ ਇੰਟਰੋਗੇਸ਼ਨ ਇੱਥੇ ਆ ਸਕਦਾ। ਠੀਕ ਹੈ ਬੇਟਾ, ਹੁਣ ਆਪਾਂ ਧਿਆਨ ਦੇ ਨਾਲ ਆਬਜ਼ਰਵ ਕਰਾਂਗੇ ਬੇਟਾ। ਆ ਉੱਪਰਲੇ ਪਾਸੇ ਸਾਡੇ ਕੋਲੇ ਪ੍ਰਸ਼ਨ ਚਿੱਤਰ ਹੈਗਾ। ਸਵਾਲ ਨੰਬਰ ਤੇਰਾਂ ਦੇ ਬਾਰੇ ਗੱਲ ਕਰਦੇ ਪਏ ਆਪਾਂ। ਇਹਨੂੰ ਥੋੜ੍ਹਾ ਜਿਹਾ ਆਪਾਂ ਐਨਲਾਰਜ ਕਰ ਲਾਂਗੇ ਤਾਂ ਕਿ ਤੁਹਾਨੂੰ ਸਮਝਣਾ ਸੌਖਾ ਹੋ ਜੇ ਬੇਟਾ। ਤਾਂ ਧਿਆਨ ਦੇ ਨਾਲ ਦੇਖੋ, ਤੇਰਾਂ ਨੰਬਰ ਸਵਾਲ ਦੇ ਵਿੱਚ ਬੇਟਾ ਉੱਪਰਲੇ ਪਾਸੇ ਪ੍ਰਸ਼ਨ ਚਿੱਤਰ ਹੈ। ਆਹ ਬੇਟਾ ਕੀ ਕਹਿੰਦਾ ਪਿਆ? ਕਹਿੰਦਾ ਆਹ ਤਿੰਨੇ ਇੱਕ ਲੜੀ ਦੇ ਵਿੱਚ ਹੈਗੇ ਆ, ਇੱਥੇ ਖਾਲੀ ਥਾਂ ਤੇ ਆਹ ਉੱਤਰ ਚਿੱਤਰ ਹੈ, ਇਹਨਾਂ ਚੋਂ ਦੱਸੋ ਕਿਹੜਾ ਉੱਤਰ ਚਿੱਤਰ ਆਊਗਾ। ਤਾਂ ਬੇਟਾ ਇਹ ਸਿਰਫ ਇੱਕ ਸੋਚਣ ਦਾ ਢੰਗ ਹੈ, ਅਸੀਂ ਪ੍ਰਸ਼ਨ ਚਿੱਤਰ ਨੂੰ ਧਿਆਨ ਦੇ ਨਾਲ ਆਬਜ਼ਰਵ ਕਰਨਾ ਹੁੰਦਾ। ਇੱਥੇ ਬੇਟਾ ਦੋ ਚੀਜ਼ਾਂ, ਇੱਕ ਤਾਂ ਆ ਐਸ ਲੋਟ ਆ ਤੀਰ ਆ, ਤੀਰ ਦੇ ਹੇਠਲੇ ਪਾਸੇ ਸਿੱਧੀ ਡੰਡੀ ਲੱਗੀ ਹੋਈ ਹੈ, ਠੀਕ ਹੈ। ਇੱਕ ਪਾਸੇ ਆਹ ਤੀਰ ਦੇ ਉੱਤੇ ਗੋਲਾ ਜਿਹਾ ਲੱਗਿਆ ਹੋਇਆ ਹੈ, ਠੀਕ ਹੈ, ਗੋਲੇ ਦੇ ਵਿੱਚ ਦੀ ਵੀ ਇਹਨੇ ਲਾਈਨ ਖਿੱਚੀ ਹੋਈ ਹੈ। ਇੱਕ ਪਾਸੇ ਤੀਰ ਦੀ ਬੈਕ ਬਣੀ ਹੋਈ ਹੈ, ਠੀਕ ਹੈ ਬੇਟਾ। ਤਾਂ ਅਗਲੇ ਸਟੈਪ ਦੇ ਵਿੱਚ ਕੀ ਕਹਿੰਦਾ ਪਿਆ ਬੇਟਾ, ਇਹ ਤੀਰ ਆ ਜਿਹੜਾ ਬੇਟਾ ਇਹ ਇੱਧਰ ਨੂੰ ਘੁੰਮ ਜਾਂਦਾ ਨੱਬੇ ਡਿਗਰੀ ਦੇ ਉੱਤੇ, ਇੱਥੋਂ ਇੱਥੇ ਆ ਗਿਆ। ਆਹ ਚੀਜ਼, ਆਹ ਰੇਖਾ ਜਿਹੜੀ ਇੱਥੋਂ ਇੱਥੇ ਆ ਗਈ, ਆਹ ਵੀ ਰੇਖਾ ਜਿਹੜੀ ਆ ਨੱਬੇ ਡਿਗਰੀ ਦੇ ਉੱਤੇ ਘੁੰਮ ਗਈ, ਇੱਧਰੋਂ ਐ ਨੂੰ ਆ ਗਈ। ਮੇਰਾ ਖਿਆਲ ਆ ਗੱਲ ਸਮਝ ਲੱਗ ਗਈ ਬੇਟਾ। ਪੂਰਾ ਨੱਬੇ ਡਿਗਰੀ ਤੇ ਆਹ ਰੇਖਾ ਜਿਹੜੀ ਇੱਥੋਂ ਇੱਥੇ ਆ ਕੇ ਘੁੰਮਦੀ ਪਈ ਹੈ, ਠੀਕ ਹੈ ਬੇਟਾ। ਤਾਂ ਇਹ ਬੇਟਾ ਜਾਂ ਤਾਂ ਕਲੌਕਵਾਈਜ਼, ਜੇ ਖੱਬੇ ਤੋਂ ਸੱਜੇ ਚੱਲਦੇ ਹੋਣ, ਜਿਵੇਂ ਘੜੀ ਦੀਆਂ ਸੂਈਆਂ ਚੱਲਦੀਆਂ, ਉਹਨੂੰ ਕਲੌਕਵਾਈਜ਼ ਕਹਿੰਦੇ, ਜਾਂ ਖੱਬੇ ਤੋਂ ਸੱਜੇ ਐਸ ਲੋਟ ਚੱਲਦੇ ਹੋਣਗੇ, ਉਹਨੂੰ ਐਂਟੀ ਕਲੌਕਵਾਈਜ਼ ਕਹਿੰਦੇ ਆ। ਹੌਲੀ ਹੌਲੀ ਅਭਿਆਸ ਨਾਲ ਤੁਹਾਨੂੰ ਪਤਾ ਲੱਗ ਜੂ। ਉਦੋਂ ਅਗਲੇ ਸਟੈਪ ਦੇ ਵਿੱਚ ਬੇਟਾ, ਉਦੋਂ ਅਗਲੇ ਸਟੈਪ 'ਚ ਆਹ ਚੀਜ਼ ਦੇਖੋ, ਆਹ ਇੱਥੋਂ ਇੱਥੇ ਆ ਗਈ, ਇੱਥੋਂ ਇੱਥੇ ਨੱਬੇ ਡਿਗਰੀ ਤੇ ਫਿਰ ਚੱਲ ਪਈ, ਤੇ ਆ ਵੀ ਆ ਆਹ ਐਰੋ ਆ ਜਿਹੜਾ ਇੱਥੋਂ ਇੱਥੇ ਚਲਾ ਗਿਆ, ਨੱਬੇ ਡਿਗਰੀ ਤੇ ਫਿਰ ਚੱਲ ਗਿਆ, ਠੀਕ ਹੈ। ਅਗਲੇ ਸਟੈਪ ਦੇ ਵਿੱਚ ਬੇਟਾ ਕੀ ਹੋਊਗਾ? ਇਹ ਫੇਰ ਨੱਬੇ ਡਿਗਰੀ ਦੇ ਉੱਤੇ ਚੱਲ ਜਾਣਗੇ। ਇਹ ਇੱਥੋਂ ਇੱਥੇ ਨੂੰ ਆ ਜਾਊਗਾ ਐਰੋ, ਆਹ ਚੀਜ਼ ਇੱਥੇ ਚਲੀ ਜਾਊਗੀ ਤੇ ਆਹ ਚੀਜ਼ ਇੱਥੇ ਆ ਜਾਊ, ਆਹ ਚੀਜ਼ ਇੱਥੇ ਚਲੀ ਜਾਊਗੀ, ਠੀਕ ਹੈ। ਅਸੀਂ ਧਿਆਨ ਦੇ ਨਾਲ ਦੇਖਦੇ ਹਾਂ ਵੀ ਆਹ ਤੀਰ ਵਾਲਾ ਜਿਹੜਾ ਕਿੱਥੇ ਆਉਂਦਾ ਪਿਆ, ਤਾਂ ਬੇਟਾ ਆਹ ਇੱਕੋ ਜਗ੍ਹਾ ਤੇ ਕੰਡੀਸ਼ਨ ਫੁੱਲਫਿਲ ਕਰਦਾ ਪਿਆ। ਆਹ ਦੇਖੋ, ਆਹ ਐਰੋ ਇੱਥੋਂ ਇੱਥੇ ਆ ਗਿਆ, ਇਸ ਪੋਜੀਸ਼ਨ ਦੇ ਉੱਤੇ ਹੀ ਆਉਂਦਾ ਪਿਆ, ਹੋਰ ਕੋਈ ਜਿਹੜੇ ਕੁਐਸਚਨ ਫੁੱਲ ਫੁੱਲਫਿਲ ਨਹੀਂ ਕਰਦਾ ਪਿਆ। ਤੇ ਆਹ ਚੀਜ਼ ਹੈ ਜਿਹੜੀ, ਆਹ ਚੀਜ਼ ਇੱਥੋਂ ਇੱਥੇ ਆ ਗਈ, ਠੀਕ ਹੈ। ਮੇਰਾ ਖਿਆਲ ਆ ਬੇਟਾ ਤੁਹਾਨੂੰ ਗੱਲ ਸਮਝ ਆ ਗਈ ਹੋਣੀ ਹੈ। ਤਾਂ ਇਸ ਕਰਕੇ ਜੇਕਰ ਇਹ ਚਿੱਤਰ ਹੈ ਜਿਹੜਾ, ਇਹਨੂੰ ਚੱਕ ਕੇ ਇੱਥੇ ਰੱਖ ਦਈਏ ਤਾਂ ਇਸ ਲੜੀ ਨੂੰ ਪੂਰਾ ਕਰਦਾ ਪਿਆ, ਇਸ ਕਰਕੇ ਇਹ ਨੂੰ ਅਸੀਂ as a right answer tick ਕਰ ਦਵਾਂਗੇ। ਮੇਰਾ ਖਿਆਲ ਆ ਗੱਲ ਸਮਝ ਲੱਗ ਗਈ ਬੇਟਾ। ਹੁਣ ਬੇਟਾ ਆਪਾਂ ਆ ਗਏ ਅੱਗੇ ਸਵਾਲ ਨੰਬਰ ਚੌਦਾਂ ਦੇ ਉੱਤੇ। ਸਵਾਲ ਨੰਬਰ ਚੌਦਾਂ ਦੇ ਵਿੱਚ ਬੇਟਾ ਧਿਆਨ ਦੇ ਨਾਲ ਆਬਜ਼ਰਵ ਕਰੋ, ਉੱਪਰਲੇ ਪਾਸੇ ਪ੍ਰਸ਼ਨ ਚਿੱਤਰ ਇੱਕ ਲੜੀ ਦੇ ਵਿੱਚ ਹੈ, ਆਹ ਤਿੰਨੇ ਚਾਰੇ, ਠੀਕ ਹੈ। ਉਦੋਂ ਬਾਅਦ 'ਚ ਇਹਦੇ ਚੋਂ ਆਪਾਂ ਉੱਤਰ ਦੇਣਾ ਆ, ਠੀਕ ਹੈ ਬੇਟਾ। ਤਾਂ ਧਿਆਨ ਨਾਲ ਦੇਖੋ, ਆਹ ਬੇਟਾ ਇੱਕ ਐਰੋ ਲੱਗਿਆ, ਐਰੋ ਦੇ ਵਿੱਚ ਇੱਕ ਡੰਡੀ ਲੱਗੀ ਹੋਈ ਹੈ, ਠੀਕ ਹੈ। ਉਦੋਂ ਬਾਅਦ ਇੱਕ ਐਰੋ ਇੱਧਰ ਨੂੰ ਹੋਰ ਵਧਾਤਾ, ਇਹ ਰੇਖਾ ਥੱਲੇ ਨੂੰ ਵਧਾਤੀ, ਠੀਕ ਹੈ। ਉਦੋਂ ਬਾਅਦ ਇੱਕ ਐਰੋ ਇੱਧਰਲੇ ਪਾਸੇ ਨੂੰ ਮੂੰਹ ਨੂੰ ਹੋਰ ਵਧਾਤਾ, ਆਹ ਰੇਖਾ ਹੋਰ ਥੱਲੇ ਵਧਾਤੀ। ਉਦੋਂ ਅਗਲੇ ਸਟੈਪ 'ਚ ਬੇਟਾ ਇੱਕ ਐਰੋ ਇੱਧਰ ਨੂੰ ਹੋਰ ਵਧਾ ਦੂਗਾ, ਇੱਕ ਐਰੋ ਇੱਧਰ ਨੂੰ ਇਹ ਇੱਥੋਂ ਐ ਨੂੰ ਵਧਾ ਦੂਗਾ, ਠੀਕ ਹੈ, ਤੇ ਇਹ ਡੰਡੀ ਹੋਰ ਵੱਧ ਜੂਗੀ। ਆਹ ਚਿੱਤਰ ਆਪਾਂ ਦੇਖ ਲੈਣਾ ਕਿੱਥੇ ਬਣਦਾ ਪਿਆ, ਠੀਕ ਹੈ ਬੇਟਾ। ਇੱਕ, ਦੋ, ਤਿੰਨ, ਚਾਰ ਐਰੋ ਬਣਦੇ ਪਏ ਆ, ਪਹਿਲੇ ਦਾ ਮੂੰਹ ਇੱਧਰ ਨੂੰ ਆ, ਤਾਂ ਬੇਟਾ ਇੱਥੇ ਆ ਚਾਰ ਐਰੋ ਬਣਦੇ ਆ, ਪਰ ਇੱਥੇ ਆ ਰੇਖਾ ਥੱਲੇ ਨਹੀਂ ਵਧਾਈ ਹੋਈ, ਠੀਕ ਹੈ, ਇਸ ਕਰਕੇ ਇਹ ਉੱਤਰ ਨਹੀਂ ਆਊਗਾ, ਠੀਕ ਹੈ। ਤਾਂ ਆਹ ਦੇਖੋ, ਆਹ ਇੱਕ ਐਰੋ ਐ ਨੂੰ, ਇੱਕ ਐ ਨੂੰ, ਇੱਕ ਐ ਨੂੰ, ਇੱਕ ਐ ਨੂੰ, ਆਹ ਲੜੀ ਠੀਕ ਆ, ਆਹ ਹੇਠਲੇ ਪਾਸੇ ਰੇਖਾ ਵੀ ਵਧਾਈ ਹੋਈ ਹੈ, ਠੀਕ ਹੈ ਬੇਟਾ। ਤਾਂ ਇਸ ਕਰਕੇ ਆਹ ਉੱਤਰ ਹੈ ਜਿਹੜਾ ਬੀ ਵਨ ਉੱਤਰ ਰਾਈਟ ਆਨਸਰ ਆਉਂਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ, ਠੀਕ ਹੈ ਬੇਟਾ। ਤਾਂ ਚੌਦਾਂ ਨੰਬਰ ਸਵਾਲ ਦਾ ਉੱਤਰ ਕੀ ਆ ਗਿਆ? ਬੀ। ਹੁਣ ਬੇਟਾ ਆਪਾਂ ਗੱਲ ਕਰਦੇ ਹਾਂ ਸਵਾਲ ਨੰਬਰ ਪੰਦਰਾਂ ਦੀ। ਸਵਾਲ ਨੰਬਰ ਪੰਦਰਾਂ ਨੂੰ ਧਿਆਨ ਦੇ ਨਾਲ ਆਬਜ਼ਰਵ ਕਰੋ ਬੇਟਾ। ਪਹਿਲੇ ਤਿੰਨ ਚਿੱਤਰ ਇੱਕ ਲੜੀ ਦੇ ਵਿੱਚ ਹੈਗੇ ਆ।
ਤਾਂ ਆਪਾਂ ਲੜੀ ਦੇਖਦੇ ਹਾਂ। ਆ ਬੇਟਾ ਇੱਕ ਰੇਖਾ ਲੱਗੀ ਹੋਈ, ਉਹਦੇ ਨਾਲ ਆਹ ਟ੍ਰਾਇੰਗਲ ਬਣਾਈ ਹੋਈ ਹੈ, ਟ੍ਰਾਇੰਗਲ ਦਾ ਮੂੰਹ ਇੱਧਰ ਨੂੰ ਆ। ਉਦੋਂ ਅਗਲੇ ਸਟੈਪ 'ਚ ਇੱਕ ਟ੍ਰਾਇੰਗਲ ਹੋਰ ਵਧਾ ਦਿੱਤੀ ਗਈ, ਠੀਕ ਹੈ। ਉਦੋਂ ਅਗਲੇ ਸਟੈਪ 'ਚ ਇੱਕ ਟ੍ਰਾਇੰਗਲ ਹੋਰ ਵਧਾ ਦਿੱਤੀ ਗਈ। ਉਦੋਂ ਅਗਲੇ ਸਟੈਪ 'ਚ ਬੇਟਾ ਇੱਕ ਟ੍ਰਾਇੰਗਲ ਆ ਜਿਹੜੀ ਉਹ ਹੋਰ ਵਧਾ ਦੂਗਾ। ਆਹ ਰੇਖਾ ਇਦਾਂ ਹੀ ਇੱਕ, ਦੋ, ਤਿੰਨ ਤੇ ਚਾਰ ਟ੍ਰਾਇੰਗਲਾਂ ਬਣਨਗੀਆਂ। ਤਾਂ ਆਪਾਂ ਦੇਖ ਲੈਂਦੇ ਹਾਂ ਕਿੱਥੇ ਬੇਟਾ ਚਾਰ ਬਣਦੀਆਂ ਆ। ਬੀ ਆਲਟਰਨੇਟਿਵ ਨੂੰ ਜਦੋਂ ਅਸੀਂ ਧਿਆਨ ਨਾਲ ਆਬਜ਼ਰਵ ਕਰਦੇ ਹਾਂ, ਆਹ ਦੇਖੋ, ਆ ਇੱਕ ਰੇਖਾ ਇੰਜ ਨੂੰ, ਉਹਦੇ ਉੱਤੇ ਇੱਕ, ਦੋ, ਤਿੰਨ ਤੇ ਚਾਰ। ਤਾਂ ਆਹ ਚਿੱਤਰ ਆ ਜਿਹੜਾ ਸਾਡੀ ਸਾਰੀ ਕੰਡੀਸ਼ਨ ਨੂੰ ਫੁੱਲਫਿਲ ਕਰਦਾ ਪਿਆ। ਇਸ ਕਰਕੇ ਬੀ ਵਨ ਨੂੰ ਅਸੀਂ as a right answer tick ਕਰ ਦਵਾਂਗੇ। ਸੋ ਬੇਟਾ ਇਹ ਸੀਗਾ ਸਵਾਲ ਨੰਬਰ ਪੰਦਰਾਂ। ਹਾਂ ਬੇਟਾ, ਤਾਂ ਹੁਣ ਆਪਾਂ ਐਸੇ ਸੈੱਟ ਦੇ ਸਵਾਲ ਨੰਬਰ ਸੋਲਾਂ ਦੇ ਉੱਤੇ ਪਹੁੰਚ ਗਏ। ਸਵਾਲ ਨੰਬਰ ਸੋਲਾਂ ਨੂੰ ਧਿਆਨ ਦੇ ਨਾਲ ਆਬਜ਼ਰਵ ਕਰੋ। ਤਾਂ ਬੇਟਾ ਆ ਇੱਕ ਕ੍ਰਾਸ ਟਾਈਪ ਬਣਿਆ ਹੋਇਆ, ਠੀਕ ਹੈ। ਇਹਦੇ ਨਾਲ ਹੀ ਆ ਥੱਲੇ ਦੋ ਟਰਾਇੰਗਲਾਂ ਹੈਗੀਆਂ, ਠੀਕ ਹੈ, ਜਾਂ ਜਮਾ ਦਾ ਨਿਸ਼ਾਨ ਕਹਿ ਲਓ, ਤੇ ਆ ਇੱਥੇ ਡੰਡੀ ਲੱਗੀ ਹੋਈ ਹੈ, ਠੀਕ ਹੈ, ਜਮਾ ਦੇ ਨਿਸ਼ਾਨ 'ਚ। ਇਹ ਕੀ ਕਰਦਾ ਹੈ? ਟਰਾਇੰਗਲਾਂ ਆਹ ਜਿਹੜੀ ਡੰਡੀ ਹੈ ਇਹ ਇੱਥੇ ਅਗਲੇ ਸਟੈਪ 'ਚ ਚਲੀ ਜਾਂਦੀ ਹੈ, ਠੀਕ ਹੈ, ਅਗਲੇ ਘਰੇ ਚਲੀ ਜਾਂਦੀ ਹੈ, ਤੇ ਨਾਲ ਦੀ ਨਾਲ ਹੀ ਇਹ ਪਰਾਂ ਨੂੰ ਤੁਰ ਪੈਂਦੀਆਂ ਟਰਾਇੰਗਲਾਂ, ਠੀਕ ਹੈ। ਉਦੋਂ ਅਗਲੇ ਸਟੈਪ ਦੇ ਵਿੱਚ ਆਹ ਰੇਖਾ ਜਿਹੜੀ ਹੈਗੀ ਹੈ ਇਹ ਇੱਥੇ ਚਲੀ ਗਈ, ਆਹ ਦੋ ਟਰਾਇੰਗਲਾਂ ਇੱਥੇ ਨੂੰ ਚਲੀਆਂ ਗਈਆਂ, ਠੀਕ ਹੈ ਬੇਟਾ। ਇਦੋਂ ਅਗਲੇ ਸਟੈਪ ਦੇ ਵਿੱਚ ਆਹ ਜਿਹੜੀ ਰੇਖਾ ਆ ਜਮਾ ਦੇ ਨਿਸ਼ਾਨ ਵਾਲੀ, ਜਿਹੜੀ ਇਹਨੂੰ ਬੰਦ ਕਰ ਰਹੀ ਇੱਕ ਪਾਸਿਓਂ, ਇਹ ਇੱਥੇ ਚਲੀ ਜਾਊ ਇਸ ਜਗ੍ਹਾ ਤੇ, ਆਹ ਦੋਵੇਂ ਟਰਾਇੰਗਲਾਂ ਇੱਥੇ ਆ ਜਾਣਗੀਆਂ, ਅਗਲੇ ਘਰ 'ਚ ਚਲੀਆਂ ਜਾਣਗੀਆਂ। ਤਾਂ ਜਦੋਂ ਆਪਾਂ ਬੀ ਫਿਗਰ ਨੂੰ ਬੇਟਾ ਧਿਆਨ ਦੇ ਨਾਲ ਦੇਖਦੇ ਹਾਂ, ਆਹ ਦੇਖੋ, ਆਹ ਇੱਥੇ ਚਲੀ ਗਈ ਤੇ ਆਹ ਦੋਵੇਂ ਟਰਾਇੰਗਲਾਂ ਅਗਲੇ ਸਟੈਪ ਦੇ ਵਿੱਚ ਚਲੀਆਂ ਗਈਆਂ, ਠੀਕ ਹੈ ਬੇਟਾ। ਤਾਂ ਇਸ ਕਰਕੇ ਬੀ ਫਿਗਰ ਜਿਹੜੀ ਹੈਗੀ ਹੈ ਇਸ ਕੰਡੀਸ਼ਨ ਨੂੰ, ਇਸ ਪੈਟਰਨ ਨੂੰ ਪੂਰਾ ਕਰਦੀ ਪਈ ਹੈ। ਇਸ ਕੜਛੀ ਵਾਲੇ ਸਥਾਨ ਸਾਈਨ ਆਫ ਇੰਟਰੋਗੇਸ਼ਨ ਦੇ ਉੱਤੇ ਆਹ ਬੀ ਆਕ੍ਰਿਤੀ ਹੈ ਜਿਹੜੀ ਆਊਗੀ, ਤਾਂ ਬੀ ਆਕ੍ਰਿਤੀ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਇਹ ਸਾਰੀਆਂ ਕੰਡੀਸ਼ਨਾਂ ਨੂੰ ਫੁੱਲਫਿਲ ਕਰਦੀ ਪਈ ਹੈ। ਸੋ ਬੇਟਾ ਇਹ ਸੀਗਾ ਸਵਾਲ ਨੰਬਰ ਸੋਲਾਂ ਤੇ ਇਹਦੇ ਨਾਲ ਹੀ ਭਾਗ ਚਾਰ ਦੇ ਚਾਰੇ ਸਵਾਲ ਕੰਪਲੀਟ ਹੋ ਗਏ। ਅਗਲੀ ਵੀਡੀਓ ਆਪਾਂ ਅਗਲੇ ਅਗਲੀ ਵੀਡੀਓ ਜਿਹੜੀ ਅਗਲੇ ਸੈੱਟ ਦੀ ਵੀਡੀਓ ਸੈੱਟ ਆ ਜਿਹੜਾ ਉਹ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤਾਂ ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।